ਦੁਕਾਨ ਤਾਂ ਆਹੀ ਲੱਗਦੀ ਆ ਭਾਜੀ ਦੀ, ਗੱਡੀ ਵੀ ਆਹੀ ਆ, ਭਾਜੀ ਤਾਂ ਆ ਬੈਠਾ। ਹੋਰ ਭਾਈ ਕਿੱਦਾਂ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਬਹੁਤ ਤੁਹਾਡੀਆਂ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਆ, ਪੀਜ਼ਾ ਆਪਣਾ ਬਹੁਤ ਮਸ਼ਹੂਰ ਆ। ਮੈਂ ਕਿਹਾ ਅੱਜ ਲੱਭ ਕੇ ਆ ਗਏ, ਮੈਂ ਕਿਹਾ ਖਾ ਕੇ ਹੀ ਚੱਲਦੇ ਆ।
ਕਿਹੜਾ ਪੀਜ਼ਾ ਖਾਣਾ ਹੈ?
ਤੇ ਇਦਾਂ ਭਾਜੀ ਹੁਣ ਮਾੜਾ ਜਿਹਾ ਮੀਨੂ ਜਿਹਾ ਦੇਖ ਕੇ ਪਤਾ ਲੱਗੂਗਾ, ਇਦਾਂ ਮੈਨੂੰ ਹੁਣ ਨਾਮਾਂ ਦਾ ਪਤਾ ਨਹੀਂ ਨਾ।
ਆ ਬਾਈ ਆਪਣਾ ਮੀਨੂ ਹੈ, ਆ ਦੇਖ।
ਠੀਕ ਹੋ ਗਿਆ ਜੀ।
ਦਿਖਾ ਦਾਂ ਕਿਹੜਾ ਤੁਸੀਂ ਮਿੱਠਾ ਪੀਜ਼ਾ ਖਾਣਾ, ਖੱਟਾ ਪੀਜ਼ਾ ਖਾਣਾ, ਕਿਹੜਾ ਪੀਜ਼ਾ ਖਾਣਾ?
ਨਹੀਂ, ਹੁਣ ਮਿੱਠਾ ਪੀਜ਼ੇ ਵਾਲੀ ਤਾਂ ਨਹੀਂ ਗੱਲ ਬਣਨੀ, ਥੋੜਾ ਜਿਹਾ ਕਰਾਰਾ ਜਿਹਾ ਹੋਵੇ, ਵਧੀਆ ਜਿਹਾ।
ਤਿੱਖਾ ਜਿਹਾ ਮਿਰਚਾਂ ਵਾਲਾ।
ਹਾਂ, ਵੈਜ ਹੋਵੇ ਪਰ।
ਆ ਦੇਖ, ਆ ਮੀਨੂ ਆਪਣਾ ਖੁੱਲ ਕੇ ਦੇਖ। ਤੈਨੂੰ ਵੀ ਉਹ ਬਣਾ ਦਿੰਦੇ ਆਪਾਂ ਦੂਜਾ।
ਚਿਕਨ ਤੋਂ ਬਿਨਾ? ਨਹੀਂ, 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 ਨਹੀਂ।
ਉਹ ਠੀਕ ਹੈ।
ਕਬਾਬ ਨਹੀਂ, ਕੁਛ ਨਹੀਂ ਖਾਣਾ, ਕਬਾਬ ਵਾਲਾ ਨਹੀਂ।
ਮਿਲਨਜ਼ਾਨੇ ਜ਼ੁਕੀਨੀ, ਸ਼ਿਮਲਾ ਮਿਰਚ, ਜ਼ੁਕੀਨੀ ਹੋ ਗਈਆਂ, ਬਤਾਊਂ ਪਾ ਦਾਂਗੇ ਉੱਪਰ।
ਹਾਂ।
ਪਿਆਜ਼ ਪਾਉਣੇ ਉੱਪਰ?
ਪਿਆਜ਼, ਥੋੜੇ ਜਿਹੇ ਪਿਆਜ਼, ਹਾਂਜੀ।
ਪਿਆਜ਼ ਪਾ ਦਾਂਗੇ।
ਮਿਰਚ ਮੁਰਚ।
ਤੁਸੀਂ ਆਏ ਕਿੱਥੋਂ ਵੀਰੇ?
ਅਸੀਂ ਇੱਧਰ ਬਰਚਾਨੋ ਰਹਿੰਦੇ ਹਾਂ।
ਇਹਦਾ ਪੁੱਛਦੇ ਨੇ ਬਰਚਾਨੋ।
ਹਾਂ।
ਕਾਹਦਾ ਕੰਮ ਕਰਦੇ ਹੋ?
ਕੰਮ ਸਾਡਾ ਫਰਮਾਜੋ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਕਾਫੀ ਟਾਈਮ ਵੀਡੀਓ ਦੇਖਦੇ ਆਪਣੀ ਹੈ।
ਮੈਂ ਕਿਹਾ ਹੋਈ ਚੱਲੇ 4 ਕੁ ਸਾਲ ਮੈਨੂੰ ਇੱਥੇ ਆਏ ਨੂੰ।
ਅੱਛਾ।
ਇਹ ਵੀਡੀਓ ਆਪਾਂ ਦੇਖਣ ਲੱਗੇ ਆ 2 ਸਾਲ ਤੋਂ।
2 ਸਾਲ ਤੋਂ। ਫਿਰ ਟਾਈਮ ਅੱਜ ਲੱਗਿਆ ਆਉਣ ਦਾ ਹੈ?
ਟਾਈਮ ਅੱਜ ਲੱਗਿਆ, ਅੱਜ ਮਾਲਕ ਤੋਂ ਛੁੱਟੀ ਲਈ ਸਪੈਸ਼ਲ।
ਇਹ ਵੀ ਠੀਕ ਹੈ, ਲੱਗਿਆ ਸੀ। ਆਇਓ, ਤੁਹਾਨੂੰ ਪੀਜ਼ਾ ਖਿਲਾਈਏ।